ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਮੋਟਰਸਾਈਕਲ ਰੈਲੀ? ਕਿਸ ਤਰ੍ਹਾਂ ਦੇਖ ਰਹੇ ਹੋ?
ਅੱਜ ਮੋਟਰਸਾਈਕਲ ਰੈਲੀ ਰੱਖੀ ਗਈ ਹੈ ਨਾਭਾ ਦੇ ਵਿੱਚ ਜੀ। ਨਾਭਾ ਸ਼ਹਿਰ ਦੇ ਜਿਹੜੇ ਮੁੱਖ ਬਾਜ਼ਾਰ ਨੇ, ਸਾਰੇ ਕਵਰ ਕੀਤੇ ਜਾਣਗੇ। ਪਟਿਆਲਾ ਗੇਟ ਤੋਂ ਇਹ ਰੈਲੀ ਆਰੰਭ ਹੋ ਕੇ ਭਿੱਖੀ ਮੋੜ, ਦੇਵੀ ਦਲਾ ਚੌਂਕ, ਬੌੜਾਂ ਗੇਟ, ਵਿਸ਼ਵਕਰਮਾ ਚੌਂਕ, ਮੈਸ ਗੇਟ, ਇਹ ਸਾਰਾ ਏਰੀਆ ਜਿਹੜਾ ਅਸੀਂ ਕਵਰ ਕਰਾਂਗੇ ਜੀ। ਔਰ ਅੱਜ ਗਰਮੀ ਬਹੁਤ ਹੈ, 46 ਡਿਗਰੀ ਦਾ ਟੈਂਪਰੇਚਰ ਹੈ, ਪਰ ਉਹਦੇ ਬਾਵਜੂਦ ਵੀ ਤੁਸੀਂ ਦੇਖ ਲਓ, ਵਲੰਟੀਅਰ ਸਾਹਿਬਾਨ ਕਈ ਸੌ ਦੀ ਗਿਣਤੀ ਦੇ ਵਿੱਚ ਮੋਟਰਸਾਈਕਲ ਲੈ ਕੇ ਆਏ ਨੇ, ਝੰਡੇ ਫੜੇ ਨੇ ਹੱਥਾਂ 'ਚ, ਨਾਅਰੇ ਲਾ ਰਹੇ ਨੇ। ਔਰ ਡਾਕਟਰ ਬਲਬੀਰ ਸਿੰਘ, ਜਿਹੜੇ ਕਿ ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਨੇ, ਮੌਜੂਦਾ ਸਿਹਤ ਮੰਤਰੀ ਨੇ ਪੰਜਾਬ ਸਰਕਾਰ ਦੇ ਵਿੱਚ, ਉਹਨਾਂ ਦੇ ਹੱਕ ਦੇ ਵਿੱਚ ਇਹ ਚੋਣ ਪ੍ਰਚਾਰ ਕਰ ਰਹੇ ਨੇ।
ਮੁਕਾਬਲਾ ਕਿਹਦੇ ਨਾਲ ਮੰਨਦੇ?
ਮੁਕਾਬਲਾ ਤਾਂ ਕਿਸੇ ਨਾਲ ਨਹੀਂ ਜੀ। क्यों पड़े हो चक्कर में, कोई नहीं आम पार्टी की टक्कर में। ਇਹ ਮੁਕਾਬਲਾ ਤਾਂ ਕਿਸੇ ਨਾਲ ਨਹੀਂ ਜੀ। ਉਹ ਨਿਕਲਦੇ ਨਹੀਂ ਗਰਮੀ 'ਚ ਜੀ। ਮੈਨੂੰ ਦੱਸੋ ਕਿਹੜਾ ਜੀ ਅੱਜ ਹੈ ਕੋਈ ਅਕਾਲੀ, ਕਾਂਗਰਸ, ਬੀਜੇਪੀ ਨਜ਼ਰ ਆਉਂਦੀ ਕਿਤੇ ਜੀ? ਆਮ ਆਦਮੀ ਪਾਰਟੀ ਵਾਲੇ ਬੜ੍ਹਕਾਂ ਮਾਰਦੇ ਫਿਰਦੇ ਸੜਕਾਂ ਤੇ ਜੀ। ਉਹ ਕਾਹਨੂੰ ਨਿਕਲਦੇ ਗਰਮੀ 'ਚ, ਤਾਂ ਏਸੀ ਵਾਲੇ ਨੇ ਜੀ। ਸਾਡੇ ਜਿਹੜੇ ਆਰਗੈਨਿਕ ਵਲੰਟੀਅਰ ਨੇ, ਬਿਲਕੁਲ ਜ਼ਮੀਨੀ ਲੈਵਲ ਤੇ ਵਲੰਟੀਅਰ ਨੇ, ਜਿਹੜੇ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਸਾਰੇ ਕਿਤੇ ਜ਼ਮੀਨੀ ਲੈਵਲ ਤੇ ਕੰਮ ਕਰ ਰਹੇ।
ਡਾਕਟਰ ਧਰਮਵੀਰ ਬੜਾ ਦਾਅਵਾ ਕਰ ਰਹੇ ਨੇ ਵੀ ਜਿੱਤ ਪੱਕੀ ਹੈ।
ਦਾਅਵਾ ਤਾਂ ਸਾਰੇ ਹੀ ਕਰਦੇ ਆ ਜੀ। ਦਾਅਵਾ ਤਾਂ ਪਿਛਲੀ ਵਾਰ ਵੀ ਕਰਦੇ, 2019 ਚ ਲੜੇ ਸੀ, ਉਦੋਂ ਵੀ ਹਾਰ ਗਏ ਸੀਗੇ। ਸੋ ਦਾਅਵਾ ਤਾਂ ਹਰੇਕ ਹੀ ਕਰਦਾ ਜੀ, ਪਰ ਮੌਜੂਦਾ ਸਰਕਾਰ ਆ, ਸਰਕਾਰ ਦੇ 3 ਸਾਲ ਬਚੇ ਪਏ ਆ। ਪੰਜਾਬ ਦੇ ਲੋਕ, ਲੋਕ ਸਭਾ ਪਟਿਆਲਾ ਦੇ ਲੋਕ ਸਿਆਣੇ ਆ, ਉਹਨਾਂ ਨੂੰ ਪਤਾ ਵੀ ਤਾਂ 1 ਜੂਨ ਤੱਕ ਹੀ ਨਜ਼ਰ ਆਉਣੇ ਆ, ਬਾਅਦ 3 ਸਾਲ ਤਾਂ ਆਮ ਆਦਮੀ ਪਾਰਟੀ ਨੇ ਕੰਮ ਆਉਣਾ ਜੀ। ਤਾਂ ਪਿੰਡਾਂ ਦੀ ਡਿਵੈਲਪਮੈਂਟ ਲਾ ਲਓ, ਸ਼ਹਿਰ ਦੀ ਡਿਵੈਲਪਮੈਂਟ ਲਾ ਲਓ, ਸਾਰੀ ਸਰਕਾਰ ਨੇ ਕਰਨੀ ਹੈ, ਪੰਜਾਬ ਸਰਕਾਰ ਨੇ ਕਰਨੀ ਹੈ। ਸੋ ਇਸ ਕਰਕੇ ਲੋਕ ਸਿਆਣੇ ਆ ਔਰ ਉਹਨਾਂ ਦਾ ਰੁਝਾਨ ਜਿਹੜਾ ਆਮ ਆਦਮੀ ਪਾਰਟੀ ਵੱਲ ਲਗਾਤਾਰ ਵਧ ਰਿਹਾ ਜੀ।
ਪਰਨੀਤ ਕੌਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਾਂਗਰਸ ਛੱਡ ਕੇ ਪਹਿਲੀ ਵਾਰੀ ਬੀਜੇਪੀ 'ਚ ਚੋਣ ਲੜ ਰਹੇ।
ਦੇਖੋ, ਕਿਸਾਨ ਜਿਹੜੇ ਆ ਨਾ ਜੀ, ਅੰਨਦਾਤਾ ਹੈ। ਕਿਸਾਨ ਦੇ ਨਾਲ ਤੁਸੀਂ ਅਗਰ ਬਦਤਮੀਜ਼ੀ ਕਰੋਗੇ, ਉਹਨਾਂ ਨਾਲ ਧੱਕਾ ਕਰੋਗੇ, ਉਹਨਾਂ ਨਾਲ ਅਤਿਆਚਾਰ ਕਰੋਗੇ, ਤੁਸੀਂ ਦਿੱਲੀ 'ਚ ਨਹੀਂ ਜਾਣ ਦਿਓਗੇ, ਤਾਂ ਇਹ ਤਾਂ ਮਾੜੀ ਗੱਲ ਹੈ ਨਾ ਜੀ। ਕਿਸਾਨ ਅੰਨਦਾਤਾ ਹੈ ਜੀ। ਅਗਰ ਕਿਸਾਨ ਦਾ ਸਤਿਕਾਰ ਨਹੀਂ ਤੁਸੀਂ ਕਰਦੇ, ਤਾਂ ਫਿਰ ਤੁਸੀਂ ਕਿਹਦਾ ਸਤਿਕਾਰ ਕਰੋਗੇ? ਤਾਂ ਬੀਜੇਪੀ ਤਾਂ ਮਨਫੀ ਹੈ ਜੀ। ਪਿੰਡਾਂ ਦੇ ਵਿੱਚ ਤਾਂ ਕੀ, ਸ਼ਹਿਰਾਂ ਦੇ ਵਿੱਚ ਵੀ ਬੂਥ ਜਿਹੜੇ ਲੱਗਣੇ ਪੋਸੀਬਲ ਨਹੀਂ। ਨਹੀਂ ਨਹੀਂ, ਖਹਿਰਾ ਸਾਹਿਬ ਕਿਤੇ ਕੋਈ ਇਲੈਕਸ਼ਨ ਕਮਿਸ਼ਨ ਥੋੜ੍ਹਾ ਲੱਗੇ ਨੇ ਜੀ। ਹਰ ਇੱਕ ਨੂੰ ਹੱਕ ਹੈ, ਜਿਹੜੀ ਮਰਜ਼ੀ ਪਾਰਟੀ ਹੋਵੇ, ਲੀਡਰ ਸਾਰਿਆਂ ਦੇ ਆਉਂਦੇ ਨੇ ਜੀ। ਚਾਹੇ ਬੀਜੇਪੀ ਹੈ, ਕਾਂਗਰਸ ਹੈ, ਅਕਾਲੀ ਦਲ, ਆਮ ਆਦਮੀ ਪਾਰਟੀ ਹੈ, ਸਭ ਦੇ ਲੀਡਰ ਆਉਂਦੇ ਨੇ ਜੀ ਪ੍ਰਚਾਰ ਕਰਨ। ਪੂਰੇ ਇੰਡੀਆ ਦੇ ਵਿੱਚੋਂ ਜਿਹੜੇ ਜਿਹੜੇ ਮੇਨ ਲੀਡਰ ਨੇ, ਆਉਣਾ ਵੀ ਚਾਹੀਦਾ ਜੀ। ਉਹਦੇ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ ਜੀ, ਆਪਣੀ ਗੱਲ ਰੱਖਣੀ ਚਾਹੀਦੀ ਹੈ। ਬਾਕੀ ਲੋਕਤੰਤਰ ਦੇ ਲੋਕ ਵੱਡੇ ਹੁੰਦੇ, ਲੋਕਾਂ ਨੇ ਫੈਸਲਾ ਕਰਨਾ ਜੀ।
ਬੜੇ ਦਿਨਾਂ ਤੋਂ ਅਸੀਂ ਦੋ ਵਾਰੀ ਪਹਿਲਾਂ ਸਾਡੀ ਅਸੀਂ ਡਿਲੇ ਕੀਤੀ ਹੈ ਰੈਲੀ। ਅੱਗੇ ਫੰਕਸ਼ਨ ਹੁੰਦੇ ਸੀਗੇ, ਸਾਡੇ ਮੰਤਰੀ ਸਾਹਿਬ ਦੇ ਪਿੰਡਾਂ 'ਚ ਪ੍ਰੋਗਰਾਮ ਚੱਲਦੇ ਸੀਗੇ ਤੇ ਬੜਾ ਉਤਸ਼ਾਹ ਸੀਗਾ ਸਾਡਾ ਨਾਭੇ ਦਾ ਯੂਥ। ਹਰ ਰੋਜ਼ ਕਾਲ ਆਉਂਦੀ ਸੀ ਐਮਐਲਏ ਸਾਹਿਬ ਨੂੰ ਵੀ ਐਮਐਲਏ ਸਾਹਿਬ ਕਦੋਂ ਹੈ, ਕਦੋਂ ਹੈ, ਮੋਟਰਸਾਈਕਲ ਰੈਲੀ ਕਦੋਂ ਹੈ। ਅੱਜ ਤੁਹਾਨੂੰ ਠਾਠਾਂ ਮਾਰਦਾ ਇਕੱਠ, ਸੌਆਂ 'ਚ ਮੋਟਰਸਾਈਕਲ ਨੇ, ਮੈਨੂੰ ਲੱਗਦਾ 500 ਪਲੱਸ ਮੋਟਰਸਾਈਕਲ ਨੇ ਜੀ। ਔਰ ਖੁਦ ਮੁਹਾਰੇ, ਆਪ ਮੁਹਾਰੇ ਲੋਕ ਇਹ ਰੈਲੀ 'ਚ ਸ਼ਮੂਲੀਅਤ ਕਰ ਰਹੇ ਨੇ। ਆਮ ਆਦਮੀ ਪਾਰਟੀ ਤੋਂ ਯੂਥ ਨੂੰ ਬਹੁਤ ਉਮੀਦਾਂ ਨੇ ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੀਆਂ ਉਮੀਦਾਂ ਤੇ, ਸਾਡੇ ਯੂਥ ਦੀਆਂ ਉਮੀਦਾਂ ਤੇ ਖਰੇ ਉਤਰਨਗੇ।
ਦੇਖੋ ਜੀ, ਅੱਜ ਯੂਥ ਵੱਲੋਂ ਗੁਰਦੇਵ ਸਿੰਘ ਦੇਵਮਾਨ ਜੀ ਦੇ ਅਗਵਾਈ 'ਚ ਮੋਟਰਸਾਈਕਲ ਦੀ ਵਿਸ਼ਾਲ ਰੈਲੀ ਕੱਢੀ ਜਾ ਰਹੀ ਹੈ। ਬਹੁਤ ਵੱਡਾ ਯੂਥ ਦਾ ਉਤਸ਼ਾਹ ਜੀ, ਬਹੁਤ ਵੱਡਾ ਗਰੁੱਪ ਅਸੀਂ ਲੈ ਕੇ ਅੱਜ ਅਸੀਂ ਬਹੁਤ ਵੱਡੇ ਇਕੱਠ ਦੇ ਨਾਲ ਤੇ ਗੁਰਦੇਵ ਸਿੰਘ ਦੇਵਮਾਨ ਦੀ ਅਗਵਾਈ 'ਚ ਮੋਟਰਸਾਈਕਲ ਰੈਲੀ ਕੱਢ ਰਹੇ ਹਾਂ ਜੀ।
ਕੀ ਲੱਗਦਾ ਬਲਬੀਰ ਸਿੰਘ ਨੂੰ ਕਿਸ ਤਰ੍ਹਾਂ?
ਡਾਕਟਰ ਬਲਬੀਰ ਜੀ ਤਾਂ ਜਿੱਤ ਗਏ ਜੀ ਸਮਝੋ, ਬਸ ਮੁਕਾਬਲਾ ਕੋਲ ਆਪਣਾ ਕਿਸੇ ਨਾਲ ਹੈ ਨਹੀਂ ਜੀ, ਇੱਕ ਤਰਫ ਹੀ ਹੋਣਾ ਜੀ ਹੁਣ।